ਇਹ ਫੈਸਲੇ ਜਿਹੜੇ ਨੇ ਨਾ, ਐਜ਼ ਏ ਫਸਟ ਸਟੈਪ ਬੜਾ ਅਹਿਮ ਫੈਸਲੇ ਨੇ। ਭੁੱਖਮਰੀ ਹੈ ਪਾਕਿਸਤਾਨ ਦੇ ਵਿੱਚ, ਗਰੀਬੀ ਅੱਤ ਦੀ ਹੈ, ਲੋਕ ਸਤਾਏ ਹੋਏ ਨੇ, ਪ੍ਰਸ਼ਾਸਨ ਵੀ ਬੜਾ, ਕਿਉਂਕਿ ਅੰਦਰੂਨੀ ਸਥਿਤੀ ਜੋ ਹੈ, ਇਮਰਾਨ ਖਾਨ ਉਹਦੀ ਫੌਜ, ਇਮਰਾਨ ਖਾਨ ਦੀ ਜਿਹੜੀ ਆਪਣੀ ਪਾਰਟੀ ਹੈ, ਉਹ ਵੀ ਪ੍ਰਦਰਸ਼ਨ ਕਰੀ ਜਾ ਰਹੇ ਨੇ। ਫਿਰ ਵੀ ਗਏ ਨਵਾਜ਼ ਸ਼ਰੀਫ ਦੇ ਪੋਤਰੇ ਪੋਤਰੀ, ਪਤਾ ਨਹੀਂ ਕੀ ਸੀਗਾ, ਵਿਆਹ ਸ਼ਾਦੀ, ਉੱਥੇ ਅਚਨਚੇਤ ਪਹੁੰਚ ਗਏ। ਇਹ ਕਾਹਦੇ ਵਾਸਤੇ? ਇਸੇ ਵਾਸਤੇ ਕਿ ਗੱਲਬਾਤ ਹੋਏ ਆਪਸ ਬੰਨਾ। ਇਹ ਹੁਣ ਗੱਲਬਾਤ ਦਾ ਸਮਾਂ ਜਿਹੜਾ ਖਤਮ, ਇਹ ਤੇ ਹੁਣ ਐਕਸ਼ਨ ਓਰੀਐਂਟਡ ਪਲਾਨ ਚਾਹੀਦੀ ਹੈ ਔਰ ਹੋਵੇਗੀ। मैं समझता हूँ पुलिस वालों को ठिकाने कौन है, उनको जो आइडेंटिफाई उनके ऊपर आ, मेरा ख्याल है कि जब तक ये कार्रवाई लोकल के ऊपर नहीं होती, ये काम नहीं होगा। ਲੋਕਲ ਜਿਹੜੇ ਕਿ ਸਮਰਥਨ ਦੇ ਰਹੇ, ਜੋ ਕਿ ਸਪੋਰਟ ਕਰਨੇ, ਇਹਨਾਂ ਦੀ ਸਪੋਰਟ ਤੋਂ ਬਗੈਰ ਤੇ ਕੋਈ ਕਾਮਯਾਬੀ ਹੋ ਹੀ ਨਹੀਂ ਸਕਦੀ। ਕੋਈ ਉਹਨਾਂ ਵਿੱਚ ਇਨਵੋਲਵ ਹੋਣਗੇ, ਉਹਨਾਂ ਨੂੰ ਪਕੜਿਆ ਜਾਏਗਾ। ਛੋਟੀਆਂ ਮੱਛੀਆਂ ਤੇ ਠੀਕ ਹੈ ਫੜ ਲੈਂਦੇ ਨੇ, ਉਹ ਤੇ ਨਿਕਲ ਜਾਂਦੀਆਂ ਨੇ। ਛੋਟੀਆਂ ਮੱਛੀਆਂ ਨੂੰ ਕਾਬੂ ਆ ਜਾਂਦੇ, ਮਗਰਮੱਛ ਜਿਹੜੇ ਨੇ ਉਹ ਨਹੀਂ ਕਾਬੂ ਕਰਦੇ, ਉਹ ਨਹੀਂ ਨਿਕਲਦੇ, ਉਹਨਾਂ ਨੂੰ ਨਹੀਂ ਫੜਦੇ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਕੱਲ ਸੀਸੀਐਸ ਦੀ ਬੈਠਕ ਦੇ ਵਿੱਚ ਕਈ ਵੱਡੇ ਅਹਿਮ ਫੈਸਲੇ ਲਏ ਗਏ। ਵਾਘਾ ਬਾਰਡਰ ਬੰਦ ਕਰ ਦਿੱਤਾ ਗਿਆ ਤੇ ਰੀਟਰੀਟ ਸੈਰੇਮਨੀ ਦੇ ਆਰਡਰ ਵੀ ਜਲਦ ਜਾਰੀ ਹੋ ਜਾਣਗੇ। ਇਸ ਤੋਂ ਇਲਾਵਾ ਇੰਡਸ ਰੀਟਰੀਟ ਜਿਹੜੀ ਸਮਝੌਤਾ ਹੈਗਾ, ਜਲ ਸਮਝੌਤਾ ਹੈਗਾ, ਉਸ ਨੂੰ ਵੀ ਫਰੀਜ਼ ਕਰ ਦਿੱਤਾ ਗਿਆ ਹੈਗਾ ਤੇ ਪਾਕਿਸਤਾਨੀ ਜਿੰਨੇ ਵੀ ਇੱਥੇ ਇੰਡੀਆ ਦੇ ਵਿੱਚ ਸੀਗੇ, ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ ਤੇ ਵਾਪਸ ਉਹਨਾਂ ਨੂੰ ਭਾਰਤ ਛੱਡਣ ਦੇ ਲਈ ਕਹਿ ਦਿੱਤਾ ਗਿਆ ਹੈਗਾ। ਤਾਂ ਤਮਾਮ ਤਰੀਕੇ ਦੇ ਕੂਟਨੀਤਿਕ ਸਟੈਪ ਭਾਰਤ ਵੱਲੋਂ ਲਏ ਗਏ ਹੈਗੇ ਲਏ ਗਏ ਨੇ, ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਅਟੈਕ ਕੀਤਾ ਗਿਆ। ਸਾਡੇ ਨਾਲ ਰਿਟਾਇਰਡ ਬ੍ਰਿਗੇਡੀਅਰ ਕੁਲਦੀਪ ਕਾਹਲੋਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਾਹਲੋਂ ਸਾਹਿਬ, ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈਗਾ ਜਿਸ ਤਰੀਕੇ ਦੇ ਨਾਲ ਕੱਲ ਸੀ ਸੀ ਐਸ ਦੀ ਬੈਠਕ ਦੇ ਵਿੱਚ ਕਈ ਫੈਸਲੇ ਲਏ ਗਏ ਹੈਗੇ ਨੇ?
ਮੈਂ ਸਮਝਦਾ ਹਾਂ ਕਿ ਇਹ ਫੈਸਲੇ ਜਿਹੜੇ ਨੇ ਨਾ, ਐਜ਼ ਏ ਫਸਟ ਸਟੈਪ ਬੜਾ ਅਹਿਮ ਫੈਸਲੇ ਨੇ। ਇਹਦਾ ਪ੍ਰਭਾਵ, ਦੂਰ ਅੰਦੇਸ਼ੀ ਵਾਲਾ ਪ੍ਰਭਾਵ ਬਾਅਦ ਚ ਵੀ ਪਏਗਾ ਔਰ ਇੱਕ ਪਾਕਿਸਤਾਨ ਨੂੰ ਸਬਕ ਸਿਖਾਉਣ ਦਾ ਇੱਕ ਇਹ ਵੀ ਤਰੀਕਾ ਹੈਗਾ, ਡਿਪਲੋਮੈਟਿਕਲੀ, ਆਰਥਿਕ ਤੌਰ ਤੇ ਔਰ ਮਿਲਟਰੀ ਤੌਰ ਤੇ। ਤੇ ਇਹ ਫੈਸਲਾ ਜੋ ਹੈ, ਜੋ ਲੈ ਗਏ ਹੈ, ਇਹ ਬੜਾ ਸਪਸ਼ਟ ਹੈ ਕਿ ਹੁਣ ਗੱਲਬਾਤ ਦਾ ਦੌਰ ਖਤਮ ਹੋ ਚੁੱਕਾ ਹੈ। ਡਿਪਲੋਮੈਟਿਕਲੀ ਕੋਈ ਗੱਲਬਾਤ ਨਹੀਂ। ਜਦੋਂ ਸਿੰਧੀ ਜੋ ਜਲ ਸੰਧੀ ਸਮਝੌਤਾ ਰੱਦ ਕਰਤਾ ਗਿਆ, ਤਾਂ ਇਹ ਬੜਾ ਉਸ ਸਮੇਂ ਪਹਿਲੇ ਤੇ ਇਕਹੱਤਰ ਦੀ ਜੰਗ 'ਚ, ਪੈਂਹਠ ਦੀ ਜੰਗ 'ਚ ਇਹ ਗੱਲ ਨਹੀਂ ਹੋਈ, ਇਹ ਬੰਦ ਇਹ ਚੱਲਦਾ ਰਿਹਾ।
ਕਾਰਗਿਲ ਦੇ ਟਾਈਮ ਤੇ ਵੀ ਕੋਈ ਇਹ ਤੇ ਇਹੋ ਜਿਹਾ ਐਕਸ਼ਨ ਨਹੀਂ ਲਿਆ ਗਿਆ, ਮਗਰ ਜੋ ਹੁਣ ਐਕਸ਼ਨ ਲਿਆ ਗਿਆ, ਮੈਂ ਸਮਝਦਾ ਹਾਂ ਇਹ ਬੜਾ ਮਹੱਤਵਪੂਰਨ ਹੈ, ਸ਼ਲਾਘਾਯੋਗ ਕਦਮ ਹੈ। ਪਹਿਲਾ step, as a first step, ਨਾਲ ਸਾਥ में ਚਾਰੋਂ ਚਾਰੋਂ ਐਕਸ਼ਨ, ਜਿਸਕੇ ਅੰਦਰ ਵਾਹਗਾ ਅਟਾਰੀ ਬਾਰਡਰ ਜਿਹੜਾ ਹੈ ਉਹ ਵੀ ਇੱਕ ਕਿਸਮ ਦਾ ਸੀਲ ਹੀ ਹੋ ਚੁੱਕਿਆ, ਆਉਣ ਜਾਣ ਆਦਾਨ ਪ੍ਰਦਾਨ ਸਭ ਕੁਝ ਬੰਦ ਹੈ। ਪਹਿਲੇ ਹੀ ਭੁੱਖਮਰੀ ਹੈ ਪਾਕਿਸਤਾਨ ਦੇ ਵਿੱਚ, ਗਰੀਬੀ ਅੱਤ ਦੀ ਹੈ, ਲੋਕ ਸਤਾਏ ਹੋਏ ਨੇ, ਪ੍ਰਸ਼ਾਸਨ ਵੀ ਬੜਾ, ਕਿਉਂਕਿ ਅੰਦਰੂਨੀ ਸਥਿਤੀ ਜੋ ਹੈ, ਇਮਰਾਨ ਖਾਨ ਉਹਦੀ ਫੌਜ, ਇਮਰਾਨ ਖਾਨ ਦੀ ਜਿਹੜੀ ਆਪਣੀ ਪਾਰਟੀ ਹੈ, ਉਹ ਵੀ ਪ੍ਰਦਰਸ਼ਨ ਕਰੀ ਜਾ ਰਹੇ ਨੇ, ਉਹ ਵੀ ਜਦ ਤੱਕ ਕਿ ਜਦੋਂ ਤੱਕ ਇਹ ਬੰਦ ਹੈ ਉਹ ਹੁਣ ਤੇ ਕਰੀ ਜਾ ਰਹੇ ਨੇ। ਦੂਸਰੇ ਪਾਸੇ ਪਾਕਿਸਤਾਨ ਦੀ ਫੌਜ ਜਿੰਨੀ ਵੀ ਹੈਗੀ ਹੈ, ਇੱਕ ਤੇ ਅਫਗਾਨਿਸਤਾਨ ਦੇ ਬਾਰਡਰ ਤੇ ਵੀ ਲੱਗੀ ਹੈ, ਦੂਸਰੀ ਬਲੋਚਿਸਤਾਨ ਨੂੰ ਕੁਚਲਣ ਦੀ ਕੋਸ਼ਿਸ਼ ਕਰ ਰਹੇ। ਇਸ ਵਾਸਤੇ ਫੌਜ ਜਿਹੜੀ ਹੈ ਉਹ ਆਪਣੇ ਉਹਦਾ ਕੁਛ ਪ੍ਰਭਾਵ ਇਹ ਤੇ ਪਾਉਣ ਵਾਸਤੇ ਕਿ ਇਸ ਪਾਸੇ ਅੱਤਵਾਦੀ ਜੋ ਹੈ ਉਹ ਭੇਜ ਰਹੇ ਨੇ। ਤੇ ਮੈਂ ਸਮਝਦਾ ਜਿਹੜਾ ਸਵਾਲ ਤੁਹਾਡਾ ਕਿ ਇਹ ਐਪਰੀਸ਼ੀਏਟ ਕਰਦੇ ਆ ਇਹ ਜਿਹੜਾ ਫੈਸਲਾ ਲਿਆ ਗਿਆ ਔਰ ਲਾਗੂ ਕੀਤਾ ਗਿਆ। ਕਿਉਂ ਸਰਜੀਕਲ ਸਟ੍ਰਾਈਕ ਕਰਕੇ ਵੀ ਦੇਖ ਲਈਏ, ਏਅਰ ਸਟ੍ਰਾਈਕ ਕਰਕੇ ਵੀ ਦੇਖ ਲਈਏ, ਉਹਦਾ ਫਿਰ ਅਸਰ ਰਿਟੈਲੀਏਸ਼ਨ ਕੋਈ ਹੁੰਦਾ ਤੇ ਕੋਈ ਅਸਰ ਕੋਈ ਲੌਂਗ ਟਰਮ ਤੇ ਹੋਇਆ ਨਾ। ਉਹਨਾਂ ਨੇ ਉਦੋਂ ਵੀ ਕੰਡੈਮ ਕੀਤਾ ਸੀ ਬਾਕੀ ਮੁਲਕਾਂ ਤੇ। ਹੁਣ ਇੱਕ ਬੜਾ ਟਾਈਮ ਵੀ ਮਿਲ ਗਿਆ ਇਸ ਤੋਂ ਪਹਿਲਾਂ ਕਿ ਕੋਈ ਹੋਰ ਐਕਸ਼ਨ ਲੈ ਕੀਤਾ ਜਾਏ, ਕੋਈ ਮਿਲਟਰੀ ਐਕਸ਼ਨ ਹੋਏ। ਉਹ ਇਹ ਕਿ ਜਿਹੜੇ ਆਪਣੇ ਸਾਊਥ ਏਸ਼ੀਅਨ ਮੁਲਕ ਨੇ ਜਾਂ ਬਾਕੀ ਮੁਲਕ ਨੇ, ਠੀਕ ਹੈ, ਉਹਨਾਂ ਨੂੰ ਵੀ ਨਾਲ ਜੋੜਿਆ ਜਾਏ। ਠੀਕ ਹੈ, ਡੋਨਾਲਡ ਟਰੰਪ ਨੇ ਤੇ ਪਹਿਲੋਂ ਹੀ ਸਹਾਨੁਭੂਤੀ ਜ਼ਾਹਿਰ ਕੀਤੀ, ਉਹਨੇ ਪਹਿਲੋਂ ਹੀ ਆਪਣਾ ਸਮਰੱਥਾ ਦਿੱਤੀ ਹੈ। ਬਾਕੀ ਵੀ हैं, ਨੇਤਨਯਾਹੂ ਹੈ ਆਪਣਾ ਇਜ਼ਰਾਈਲ ਕਾ, ਪੁਤਨ ਹੈ ਇਧਰ ਕਾ ਰਸ਼ੀਆ ਕਾ, ਬਾਕੀ ਮੁਲਕ ਤੇ ਇੱਥੋਂ ਤੱਕ ਕਿ ਇਸਲਾਮਿਕ ਕੰਟਰੀਜ਼ ਵੀ, ਉਹਨਾਂ ਨੇ ਵੀ ਕੰਡਮਨੇਸ਼ਨ ਕੀਤੀ ਹੈ। ਹੁਣ ਦਿਲੋਂ ਕੀਤੀ ਹੈ, ਕਿੱਦਾਂ ਕੀਤੀ ਹੈ, ਕਿਸ ਤਰੀਕੇ, ਪਰ ਜੋੜਨਾ ਇਨਕੋ ਬਹੁਤ ਜ਼ਰੂਰੀ ਹੈ, ਨਾਲ ਆਪਣੇ ਰੱਖਣਾ ਤਾਂ ਕਿ ਇਹਨਾਂ ਦਾ ਵੀ ਕੋਈ ਪਾਕਿਸਤਾਨ ਤੇ ਅਸਰ ਪਏ। ਪਰ ਪਾਕਿਸਤਾਨ ਨੇ ਜੋ ਇਸ ਵੇਲੇ ਸਥਿਤੀ ਪੈਦਾ ਹੋ ਰਹੀ ਹੈ, it is a very grave situation. ਮੈਨੂੰ ਇੱਦਾਂ ਲੱਗ ਗਿਆ ਕਿ ਪ੍ਰਸ ਪਾਕਿਸਤਾਨ ਜੋ ਹੈ ਉਹ ਵਿਭਾਜਨ ਦੇ ਤੌਰ ਤੇ बढ़ ਰਿਹਾ। It's a failed state, ਇਹ ਫੇਲ ਸਟੇਟ ਹੋ ਚੁੱਕੀ ਹੈ ਪਾਕਿਸਤਾਨ।
ਸਾਨੂੰ ਜੀ ਜੀ ਕਿਵੇਂ ਅੱਜ ਉਹਨਾਂ ਦੀ ਵੀ ਰਾਸ਼ਟਰੀ ਸੁਰੱਖਿਆ ਦੀ ਬੈਠਕ ਹੈਗੀ ਹੈ, ਉਹ ਸ਼ਿਮਲਾ ਸਮਝੌਤੇ ਦੇ ਉੱਪਰ ਕੋਈ ਵਿਚਾਰ ਕਰ ਸਕਦੇ ਨੇ। ਜਿਸ ਤਰੀਕੇ ਦੇ ਨਾਲ ਐਕਸ਼ਨ ਲਿਆ ਭਾਰਤ ਨੇ, ਤਾਂ ਉਸ ਦੇ ਰਿਐਕਸ਼ਨ ਵਜੋਂ ਇਹ ਚੀਜ਼ ਹੋ ਸਕਦੀ ਹੈ। ਤੇ ਲਗਾਤਾਰ ਯੂ ਐਨ ਦੇ ਵਿੱਚ ਪਾਕਿਸਤਾਨ ਕਹਿੰਦਾ ਰਿਹਾ ਕਿ ਜੇਕਰ ਤੁਸੀਂ ਜਲ ਸਮਝੌਤਾ ਤੋੜਦੇ ਹੋ ਤਾਂ ਉਹਨੂੰ ਪਾਕਿਸਤਾਨ ਇੱਕ ਯੁੱਧ ਮੰਨੇਗਾ।
ਦੇਖੋ, ਜਿਹੜਾ ਯੂ ਐਨ ਓ 'ਚ ਹੈ, ਜੋ ਮਰਜ਼ੀ ਬੋਲਦੇ ਰਹਿਣ, ਉਹਨਾਂ ਨੂੰ ਜਵਾਬ ਤੇ ਉਸੇ ਵੇਲੇ ਮਿਲ ਜਾਂਦਾ ਹੈ। ਠੀਕ ਹੈ, ਸਾਡੇ ਵੀ ਜਿਹੜੇ ਉੱਥੋਂ ਦੇ ਅਧਿਕਾਰੀ ਨੇ, ਉਹ ਜਵਾਬ ਯੂ ਐਨ ਦਾ ਜਵਾਬ ਯੂ ਐਨ 'ਚ ਮਿਲ ਜਾਂਦਾ, ਜੋ ਮਰਜ਼ੀ ਬੋਲਦੇ ਰਹਿਣ, ਔਰ ਉਹਦਾ ਕੋਈ ਅਸਰ ਜ਼ਿਆਦਾ ਨਹੀਂ। ਜਿੱਥੋਂ ਤੱਕ ਇਹ ਸ਼ਿਮਲਾ ਸਮਝੌਤੇ ਦੀ ਗੱਲ ਕਰਦੇ ਹਾਂ, ਇਹਨਾਂ ਤੇ ਪਹਿਲਾਂ ਹੀ ਕਰਤਾ ਸੀ। ਸਾਡੇ ਤਰਾਨਵੇਂ ਹਜ਼ਾਰ ਪ੍ਰਿਜ਼ਨਰ ਵਾਰ ਲੈਣ ਤੋਂ ਬਾਅਦ ਇਹਨਾਂ ਨੇ ਸਾਡੀ ਜਿਹੜੀ ਕਿ ਜੰਗਬੰਦੀ ਦੀ ਗੱਲ ਹੋਈ ਸੀ, ਵਾਇਲੇਸ਼ਨ ਤੇ ਸ਼ੁਰੂ ਕਰਤੀ। ਥੋੜ੍ਹਾ ਚਿਰ ਰਹੀ, ਦਸ ਪੰਦਰਾਂ ਸਾਲ ਰਹੀ, ਉਸ ਤੋਂ ਬਾਅਦ ਸ਼ੁਰੂ ਕਰ ਦਿੱਤਾ ਇਹਨਾਂ ਨੇ ਵਾਇਲੇਸ਼ਨ। ਸ਼ਿਮਲਾ ਸਮਝੌਤੇ ਦਾ ਵਾਇਲੇਸ਼ਨ ਤੇ ਇਹਨਾਂ ਨੇ ਕੀਤਾ। ਔਰ ਉਦੋਂ ਦੇਖੋ ਆਪਣੇ ਲੈ ਗਏ ਵਾਪਸ ਪ੍ਰਿਜ਼ਨਰ ਆਫ ਵਾਰ, ਤੇ ਉਦੋਂ ਹੀ ਇਹ ਜਦੋਂ ਕਿਹਾ ਸੀ ਕਿ ਅਸੀਂ ਗੱਲਬਾਤ ਦੇ ਜ਼ਰੀਏ ਇਹ ਸਾਰਾ ਮਸਲਾ ਹੱਲ ਕਰਾਂਗੇ, ਜਿਹੜੇ ਸਾਡੇ ਆਪਣੇ ਅੰਦਰੂਨੀ ਮਸਲੇ ਨੇ। ਇਹ ਹੋਇਆ ਸ਼ਿਮਲੇ 'ਚ ਕਿ ਅਸੀਂ ਗੱਲਬਾਤ ਸਾਂਝੇ ਤੌਰ 'ਤੇ, ਕਿਸੇ ਬਾਹਰ ਦੀ ਲੋੜ ਨਹੀਂ ਹੈਗੀ। ਤੇ ਗੱਲਬਾਤ ਲਈ ਤੇ ਇਹਨਾਂ ਨੂੰ ਬਾਰ-ਬਾਰ ਸੱਦਾ ਦਿੱਤਾ ਗਿਆ। ਗੱਲਬਾਤ ਵਾਸਤੇ ਵਾਜਪਾਈ ਸਾਹਿਬ ਬੱਸ ਦਾ ਬੱਸ ਤੇ ਟਰੈਵਲ ਕਰਕੇ ਗਏ ਗੱਲਬਾਤ ਕਰਨ ਵਾਸਤੇ। ਉਹ ਗੱਲਬਾਤ ਤੋਂ ਗੱਲਬਾਤ ਹਾਲੇ ਚੱਲੀ, ਉਹਦਾ ਤੇ ਮੁਸ਼ਰਫ ਨੇ ਉਹਨਾਂ ਨੂੰ ਸਲੂਟ ਵੀ ਨਹੀਂ ਕੀਤਾ, ਆ ਕੇ ਉਧਰ ਆ ਕੇ ਮਿਲਿਆ ਤੱਕ ਨਹੀਂ, ਉਹਦਾ ਸਲੂਟ ਨਹੀਂ ਕੀਤਾ। ਉਧਰ ਆਪਣੇ ਸੈਨਾ ਮੁਖੀ ਦੇ ਜੋ ਤੌਰ ਤੇ, ਤੇ ਬਾਅਦ ਚ ਆਪਣੇ ਨਵਾਜ਼ ਸ਼ਰੀਫ ਦੇ ਤੇ ਪਤਾ ਹੀ ਨਹੀਂ ਲੱਗਣ ਦਿੱਤਾ। ਕਹਿੰਦਾ ਉਹ ਪਤਾ ਨਹੀਂ, ਉਹ ਕਹਿੰਦਾ ਨਵਾਜ਼ ਸ਼ਰੀਫ ਕਹਿੰਦਾ ਪਤਾ ਨਹੀਂ ਕਿੱਦਾਂ ਹੋ ਸਕਦਾ। ਚਲੋ ਉਹ ਵੱਖਰਾ ਵਿਸ਼ਾ ਹੈ, ਪਰ ਕਾਰਗਲ ਕੀਤਾ ਇਹਨਾਂ ਨੇ। ਫਿਰ ਜਦੋਂ ਕਿ ਪ੍ਰਧਾਨ ਮੰਤਰੀ ਮੋਦੀ ਨੇ ਦੋ ਹਜ਼ਾਰ ਚੌਦਾਂ 'ਚ ਪਹਿਲੀ ਵਾਰੀ ਕਸਮ ਚੁੱਕੀ ਹੈ, ਉਦੋਂ ਨਵਾਜ਼ ਸ਼ਰੀਫ ਨੂੰ ਬੁਲਾਇਆ ਤੇ ਉਹ ਹਜਮ ਨਹੀਂ ਹੋਇਆ ਉੱਥੋਂ ਦੇ ਸੈਨਾ ਮੁਖੀ ਨੂੰ। ਤੇ ਉਦੋਂ ਗੱਲਬਾਤ ਦਾ ਤਰੀਕਾ ਤੇ ਇਹ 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 ਇਹਨਾਂ ਦਾ ਤਰੀਕਾ ਵੀ ਕਈ ਵਾਰੀ ਗੱਲਬਾਤ ਵਾਸਤੇ ਸਾਡੀਆਂ ਹੁੰਦੀਆਂ ਰਹੀਆਂ, ਮੀਟਿੰਗਾਂ ਹੁੰਦੀਆਂ ਰਹੀਆਂ, ਇਹਨਾਂ ਨੇ ਰਿਸਪੌਂਡ ਨਹੀਂ ਕੀਤਾ। ਤੋ ਇਸ ਵਾਸਤੇ ਇਹਨਾਂ ਦੇ ਸ਼ਿਮਲਾ ਸਮਝੌਤਾ ਪਹਿਲਾਂ ਹੀ ਰੱਦ ਕਰ ਚੁੱਕੇ ਨੇ। ਸਾਡੀ ਇਹ ਇੱਕ ਕਿਸਮ ਦਾ ਸਮਝ ਲਓ ਕਿ ਇਹ ਖੁੱਲ੍ਹ ਦਿਲੀ ਹੈ ਕਿ ਅਸੀਂ ਫਿਰ ਵੀ ਯਤਨ ਕਰਦੇ ਰਹੇ। ਔਰ ਦੇਖੋ, ਆਪਣਾ ਮੋਦੀ ਜੀ ਤੇ ਫਿਰ ਵੀ ਗਏ ਨਵਾਜ਼ ਸ਼ਰੀਫ ਦੇ ਪੋਤਰੇ ਪੋਤਰੀ, ਪਤਾ ਨਹੀਂ ਕੀ ਸੀਗਾ, ਵਿਆਹ ਸ਼ਾਦੀ, ਉੱਥੇ ਅਚਨਚੇਤ ਪਹੁੰਚ ਗਏ। ਇਹ ਕਾਹਦੇ ਵਾਸਤੇ? ਇਸੇ ਵਾਸਤੇ ਕਿ ਗੱਲਬਾਤ ਹੋਏ ਆਪਸ। ਤੇ ਇਹਨਾਂ ਨੇ ਕੋਈ ਕਦਰ ਨਹੀਂ ਕੀਤੀ ਉਹਦੀ, ਕੋਈ ਮੁੱਲ ਨਹੀਂ ਪਾਇਆ, ਉਹਨੂੰ ਦੁਰਕਾਰਿਆ। ਇਹ ਇਹ ਆਪਣੀਆਂ ਗਤੀਵਿਧੀਆਂ ਜਾਰੀ ਰੱਖ ਰਹੇ। ਉਸ ਤੋਂ ਬਾਅਦ ਵੀ ਹਾਂ ਠੀਕ ਹੈ, ਸੀਜ਼ ਫਾਇਰ ਵਾਇਲੇਸ਼ਨ ਦੇ ਬਾਰੇ ਜਨਰਲ ਬਾਜਵਾ ਜਦੋਂ ਇਹਨਾਂ ਦਾ ਸੈਨਾ ਮੁਖੀ ਸੀ ਤੇ ਉਦੋਂ ਦੋਨੋਂ ਮੁਲਕਾਂ ਦੇ ਡੀਜੀ ਮਿਲਟਰੀ ਆਪਰੇਸ਼ਨ ਜੋ ਹੈ, ਡੀਜੀਐਮਓ, ਉਹਨਾਂ ਦਰਮਿਆਨ ਹੋਇਆ ਸੀ। ਹੁਣ ਉਹ ਵੀ ਤੇ ਵਾਇਲੇਸ਼ਨ ਕਰੀ ਜਾ ਰਹੇ ਨੇ। ਕਾਫੀ ਦੇਰ ਤੱਕ ਠੀਕ ਰਿਹਾ, ਹੁਣ ਹਰ ਰੋਜ਼ ਪੁੰਛ ਰਜੌਰੀ ਇਲਾਕੇ 'ਚ ਉੱਥੇ ਹੁੰਦੇ ਹੋ ਰਹੇ ਨੇ।
ਕਿਵੇਂ ਦੇਖਦੇ ਹੋ ਤੁਸੀਂ ਜਿਸ ਤਰੀਕੇ ਦੇ ਨਾਲ ਬੱਬਰਤਾ ਦਿਖਾਈ ਅੱਤਵਾਦੀਆਂ ਨੇ, ਸਿਰ ਦੇ ਵਿੱਚ ਗੋਲੀਆਂ ਮਾਰੀਆਂ, ਕੀ ਹਸ਼ਰ ਹੋਣਾ ਚਾਹੀਦਾ ਪਾਕਿਸਤਾਨ ਦਾ ਤੇ ਇਹ ਆਤੰਕੀਆਂ ਦਾ?
ਦੇਖੋ, ਇੱਥੇ ਜਦੋਂ ਸੰਸਕਾਰ ਕਰ ਰਹੇ ਸੀਗੇ ਇੱਥੇ ਹਰਿਆਣਾ ਦੇ ਵਿੱਚ ਲੈਫਟੀਨੈਂਟ ਦਾ, ਤੇ ਉੱਥੇ ਤੇ ਉਹਦੇ ਪਰਿਵਾਰ ਕਹਿੰਦੇ ਕਿ ਸਾਨੂੰ ਸਿਰ ਚਾਹੀਦੇ ਨੇ, ਕਲਮ ਕੀਤੇ ਸਿਰ ਚਾਹੀਦੇ ਨੇ ਜਿਨ੍ਹਾਂ ਨੇ ਮਾਰਿਆ। ਤੇ ਮੈਂ ਜਿਸ ਤਰ੍ਹਾਂ ਕਿ ਪਹਿਲੋਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਕਿ ਲੋਕਲ ਹਰ ਕਮਾਂਡਰ ਦੇ ਪਾਸ ਪਾਵਰਸ ਹੈਗੀਆਂ ਨੇ ਮਿਲਟਰੀ ਆਪਰੇਸ਼ਨ ਛੋਟੇ, ਉਹ ਕਰਦੇ ਵੀ ਰਹੇ ਆ। ਪੁੰਛ 'ਚ ਮੈਂ ਸਾਢੇ ਤਿੰਨ ਸਾਲ ਯੂਨਿਟ ਕਮਾਂਡ ਕੀਤੀ ਹੈ ਤੇ ਐਕਸ਼ਨ ਹੁੰਦੇ ਵੀ ਰਹੇ ਨੇ ਤੇ ਹੁੰਦੇ ਰਹਿਣਗੇ। ਹੁਣ ਕਈ ਤੋਂ ਡਾਈਵਲਜ ਨਹੀਂ ਕੀਤੇ ਜਾਂਦੇ, ਡਿਸਕਲੋਜ਼ ਨਹੀਂ ਕੀਤੇ ਜਾਂਦੇ, ਮਗਰ ਐਕਸ਼ਨ ਤਾਂ ਹੁੰਦੇ ਰਹੇ ਨੇ। ਮਗਰ ਬਾਰਬੈਰਿਕ ਇਹੋ ਜਿਹਾ ਐਟੀਟਿਊਡ ਨਹੀਂ ਕਦੇ ਕੀਤਾ ਸਾਡੀ ਫੋਰਸਸ ਨੇ, ਬਲਕਿ ਅਗਰ ਕਿਸੇ ਨੇ ਬਹਾਦਰੀ ਦਾ ਪ੍ਰਦਰਸ਼ਨ ਕੀਤਾ ਹੈ ਤੇ ਉਹਦੀ ਸ਼ਲਾਘਾ ਹੀ ਕੀਤੀ ਹੈ। ਜਿੱਦਾਂ ਕਾਰਗਿਲ ਦੇ ਟਾਈਮ 'ਚ ਉਹ ਕੈਪਟਨ ਖਾਨ ਉਹਦੇ ਨਾਲ ਹੋਇਆ ਸੀ, ਜਿਹੜਾ ਕਿ ਉਹਨੂੰ ਕਿਹਾ ਸੀ, ਉਹਦੀ ਜੇਬ 'ਚ ਲਿਖ ਕੇ ਪਾਤਾ ਸੀ ਬਾਡੀ। ਸਤਿਕਾਰ ਫੇਰ ਅਸੀਂ ਕਰਦੇ ਰਹੇ ਡੈੱਡ ਬਾਡੀਆਂ ਦਾ, ਆਪਣੇ ਧਰਮ ਦੇ ਮੁਤਾਬਕ ਉਹਨਾਂ ਨੂੰ ਦਫਨਾਇਆ ਗਿਆ ਜਿੱਥੇ ਨਹੀਂ ਸੀ ਕਲੇਮ ਕਰ ਰਹੇ। ਤੋ ਇਹ ਇਹ ਦੇਖੋ ਨਾ, ਇਹ ਇਨਸਾਨੀਅਤ ਦੇ ਤੌਰ ਤੇ ਅਸੀਂ ਸਾਰੇ ਪੱਖੋਂ ਅਸੀਂ ਇਹ ਜਿਹੜਾ ਕਿ ਮੈਂ ਸਮਝਦਾ ਹਾਂ ਕਿ ਇੱਕ ਕਿਸਮ ਦਾ ਕਿ ਜਿਹੜਾ ਸਾਨੂੰ ਜਿਸ ਤਰੀਕੇ ਨਾਲ ਸਾਡੀ ਸਿਖਲਾਈ ਹੈ, ਜਿਸ ਤਰੀਕੇ ਨਾਲ, ਠੀਕ ਹੈ, ਜੰਗ ਦੇ ਮੈਦਾਨ 'ਚ ਕੋਈ ਮਾਰਿਆ ਜਾਂਦਾ, ਕੋਈ ਕਰਦੇ ਆ, ਫਿਰ ਵੀ ਉਹਨਾਂ ਨੂੰ ਹਰ ਕਿਸਮ ਦੀ ਬਾਅਦ ਵਿੱਚ ਜਦੋਂ ਜੰਗ ਖਤਮ ਹੋ ਜਾਂਦੀ ਹੈ ਤੇ ਉਹਨਾਂ ਨੂੰ ਉਹਨਾਂ ਦੀ ਬਾਡੀ ਇਹ ਕਲੇਮ ਕਰਨ ਜਾਂ ਨਾ ਕਰਨ, ਮਤਲਬ ਕਿ ਸਾਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ। ਤੇ ਭਾਈ ਕਨ੍ਹਈਆ ਵਾਲਾ ਸਿਧਾਂਤ ਜਿਹੜਾ ਹੈ ਉਹ ਲਾਗੂ ਕਿ ਮਲਮ ਪੱਟੀ ਜਿਹੜੀ ਹੈ ਉਹ ਉਹ ਵੀ ਕਰਦੇ ਹਾਂ ਆਪਾਂ। ਤੇ ਇਹੋ ਹੀ ਨੇ ਚੰਡਾਲ ਜਿਹੜੇ ਕਿ ਸਾਡੇ, ਮੇਰਾ ਇੱਕ ਕੋਰਸਮੇਟ, ਉਹਦੇ ਜਿਸ ਤਰੀਕੇ ਨਾਲ ਉਹਦੇ ਕੱਪੜਿਆਂ ਦੇ ਉਹਤੋਂ ਬਾਅਦ ਪਤਾ ਚੱਲਿਆ ਜਿਸ ਤਰੀਕੇ ਨਾਲ ਇਹ ਜ਼ਾਲਮਾਂ ਨੇ ਉਹਦਾ ਇੱਕ ਇੱਕ ਅੰਗ ਕੱਟਿਆ, ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਹੁਣ ਇਹਦਾ ਬਦਲਾ ਤੇ ਇਸ ਤਰੀਕੇ ਨਾਲ ਤੇ ਸਾਡੀ ਕਿਉਂਕਿ ਸਿਖਲਾਈ ਇਸ ਕਿਸਮ ਕੀ ਹੈ, ਸਾਡਾ ਸਮਾਜ ਇਸ ਕਿਸਮ ਦਾ ਕਿ ਅਸੀਂ ਫਿਰ ਵੀ ਇਹ ਆਪਣਾ ਇਹਨਾਂ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਗੱਲਬਾਤ ਹੀ ਸ਼ੁਰੂ ਕੀਤੀ ਸੀ ਤੁਸੀਂ, ਪਰ ਇਹ ਨਹੀਂ ਮੰਨਣਾ। ਇਹ ਹੁਣ ਗੱਲਬਾਤ ਦਾ ਸਮਾਂ ਜਿਹੜਾ ਖਤਮ, ਇਹ ਤੇ ਹੁਣ ਐਕਸ਼ਨ ਓਰੀਐਂਟਡ ਪਲਾਨ ਚਾਹੀਦੀ ਹੈ ਔਰ ਹੋਵੇਗੀ। ਔਰ ਵੈਸੇ ਵੀ ਇਹ ਵਿਸ਼ਵ ਭਰ 'ਚ ਚਰਚਾ ਹੈ ਕਿ ਜਦੋਂ ਤੀਸਰੀ ਜੰਗ ਹੋਈ ਤੇ ਉਹ ਪਾਣੀਆਂ ਦੀ ਜੰਗ ਹੋਏਗੀ। ਇਹ ਤਾਂ ਸਾਨੂੰ ਪਤਾ, ਪਾਣੀਆਂ ਦੇ ਕਰਕੇ, ਕਾਜ਼ ਵਾਲੀ ਪਾਣੀ। ਦੇਖੋ ਚਾਈਨਾ ਕੀ ਕਰ ਰਿਹਾ ਹੁਣ। ਚਾਈਨਾ ਨੇ, ਬਾਕੀ ਮੁਲਕ ਸਾਰੇ ਬੋਲੇ ਨੇ, ਜੋ ਕੋਈ ਅੱਤਵਾਦੀ ਹਮਲਾ ਹੋਇਆ, ਚਾਈਨਾ ਬੋਲਿਆ? ਨਹੀਂ ਬੋਲਿਆ। ਕਹਿੰਦੇ ਨੇ ਹਥਿਆਰ ਆ ਰਹੇ ਨੇ। ਹਥਿਆਰ ਆਉਂਦੇ ਬੜੇ ਰਸਤੇ ਨੇ। ਅਮਰੀਕਾ ਦੇ ਤਾਂ ਹਥਿਆਰ ਹੈ ਹੀ ਨੇ ਅਮਰੀਕਾ ਦੇ ਹਥਿਆਰ, ਕਿਉਂਕਿ ਉਹਨਾਂ ਨੇ ਛੱਡ ਕੇ ਭੰਡਾਰ ਹਥਿਆਰਾਂ ਦੇ ਅਫਗਾਨਿਸਤਾਨ 'ਚ। ਉਹ ਪਾਕਿਸਤਾਨ ਦੇ ਜਿਹੜੇ ਉੱਥੇ ਅੱਤਵਾਦੀ ਸੀਗੇ ਗਏ, ਉਹ ਸਾਰੇ ਉਠਾ ਲਿਆਏ, ਸਾਰੇ ਚੁੱਕ ਲਿਆਏ, ਉਹ ਇਸਤੇਮਾਲ ਕਰ ਰਹੇ ਨੇ। ਉਹ ਹਥਿਆਰ ਕਈ ਇਹ ਲਾ ਕੇ ਤੇ ਇਹਨਾਂ ਨੂੰ ਬਲੋਚਿਸਤਾਨ ਦੇ ਖਿਲਾਫ ਲੱਗੇ ਹੋਏ ਨੇ। ਉਸ ਹਥਿਆਰ ਉਹੋ ਜਿਹੇ ਜਿਹੜੇ ਕਿ ਅੱਤਵਾਦੀ ਉਹੋ ਜਿਹੇ ਸੀਗੇ ਵਿੱਚੋਂ ਜਿਹੜੇ ਇਹਨਾਂ ਦੇ ਇਹਨਾਂ ਨੇ ਭੇਜੇ ਸੀ ਨਾ ਪਹਿਲੋਂ ਉੱਥੇ ਮਾਹੌਲ ਖਰਾਬ ਕਰਨ ਵਾਸਤੇ ਜਾਂ ਜੋ ਵੀ ਉੱਥੇ ਅਮਰੀਕਾ ਕਰ ਰਿਹਾ ਸੀਗਾ। ਹੁਣ ਇੱਥੇ ਇਹ ਜਿਹੜੇ ਅੱਤਵਾਦੀ ਉੱਥੋਂ ਟ੍ਰੇਨਡ ਹੋ ਕੇ ਆਏ ਨੇ, ਗੁਰੀਲਾ ਵਾਰਫੇਅਰ ਦੂਜੇ, ਇਹਦਾ ਇਸਤੇਮਾਲ ਹੁਣ ਪਾਕਿਸਤਾਨ ਸਾਡੇ ਖਿਲਾਫ ਕਰ ਰਿਹਾ। ਤਾਂ ਇਹ ਸ਼ਾਂਤੀ ਵਾਲਾ ਮਾਹੌਲ ਤੇ ਇਹ ਖਰਾਬ ਕਰ ਰਹੇ ਨੇ ਤੇ ਇਹਨਾਂ ਨੇ ਜੋ ਮਰਜ਼ੀ ਯੂ ਐਨ 'ਚ ਆਵਾਜ਼ ਉਠਾਈ ਜਾਣ, ਜੋ ਮਰਜ਼ੀ ਕਰੀ ਜਾਣ, ਇਹਨਾਂ ਨੂੰ ਸਮਰਥਨ ਨਹੀਂ ਮਿਲਣਾ ਔਰ ਅੰਤ ਇਹਨਾਂ ਦਾ ਮਾੜਾ ਹੋਏਗਾ ਇਸ ਫੇਸ।
ਹਾਲਾਤ ਹਾਲਾਤ ਇਸ ਵੇਲੇ ਇਹ ਹੈ, ਪਾਕਿਸਤਾਨ ਦੇ ਵਿੱਚ ਪੈਟਰੋਲ ਪੰਪਾਂ ਦੇ ਉੱਪਰ ਏਟੀਐਮ ਦੇ ਬਾਹਰ ਭੀੜ ਲੱਗ ਗਈ ਹੈ ਕਿ ਜੰਗ ਲੱਗ ਸਕਦੀ ਹੈ ਕਿਸੇ ਵੇਲੇ ਵੀ। ਇੰਨਾ ਖੌਫ ਹੈ ਪਾਕਿਸਤਾਨ ਦੇ ਵਿੱਚ, ਫਿਰ ਵੀ ਉਹ ਪੰਗੇ ਲੈ ਰਿਹਾ ਇੰਡੀਆ ਦੇ ਨਾਲ।
ਇਸ ਕਰਕੇ ਕਿ ਉਹ ਆਪਣਾ ਇਹ ਜੋ ਜੋ ਕਿ ਉੱਥੇ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ, ਵਿਦਰੋਹ ਪ੍ਰਦਰਸ਼ਨ ਹੋ ਰਹੇ, ਜੋ ਕਿ ਉਨਕਾ ਪੰਜਾਬ ਨੂੰ ਛੱਡ ਕੇ ਬਾਕੀ, ਠੀਕ ਹੈ, ਖੈਬਰ ਪਖਤੂਨਖਵਾ ਉੱਥੇ ਵੀ ਔਰ ਬਲੋਚਿਸਤਾਨ 'ਚ ਵੀ, ਸਿੰਧ 'ਚ ਵੀ, ਤੇ ਉੱਥੇ ਸਿਰਫ ਇਹ ਦੱਸਣਾ ਚਾਹੁੰਦੇ ਨੇ ਕਿ ਇਹ ਅਸੀਂ ਕਰਵਾ ਰਹੇ ਹਾਂ ਜੋ ਕਿ ਜੋ ਕੁਝ ਹੋ ਰਿਹਾ ਹੈ ਖੈਬਰ, ਜੋ ਕਿ ਉਧਰ ਇਮਰਾਨ ਖਾਨ ਵੀ ਜੋ ਕੁਛ उधर लगा हुआ है, वो तो अंदर है बेचारा, तो उसका भी ये जो है ये दबाव यही है कि हम कर रहे हैं और जंग कर का माहौल पैदा। पर जंग शुरू करनी आसान होती है, जंग ख़त्म करनी बड़ी मुश्किल है। इसलिए वो जंग वाल अभी नहीं कोई ऐसा कदम होता तो पहले ही एक्शन हमारा ये होता कि भाई एक अच्छी स्ट्राइक करते। तो ये एक मौका है उनको, अभी भी सुधर जाएं तो ਚੰਗਾ ਹੋਏਗਾ, नहीं सुधरेंगे तो फिर खमियाजा भुगतना ਪਏਗਾ ਉਹਨਾਂ ਦੇ। देखो, पाकिस्तान के अंदर पंजाब बेसिक पाकिस्तान का रह गया, पंजाब ही है बेसिकली ਜੇ ਦੇਖਾ ਜਾਏ ਤੇ। ਸਿੰਧ ਵੀ ਇੱਦਾਂ ਹੀ ਹੈ ਡਾਵਾਂ ਡੋਲ, ਬਲੋਚਿਸਤਾਨ ਗਿਆ। ਤੇ ਇਹ ਇਹ ਇਸ ਵਾਸਤੇ ਇਹਨਾਂ ਨੇ ਹੁਣ ਪੈਦਾ ਕਰਤਾ ਕਿ ਸਾਨੂੰ ਜੰਗ ਵਾਲਾ ਮਾਹੌਲ ਪੈਦਾ ਕਰ ਰਹੇ ਨੇ। ਤੇ ਇਹੋ ਜਿਹੀ ਗੱਲ ਇਸ ਵੇਲੇ ਹੈ ਨਹੀਂ। ਜੰਗ ਹੋਏਗੀ ਤੇ ਫਿਰ ਬਾਅਦ 'ਚ ਹੋਏਗੀ। ਹਾਲੇ ਫਿਲਹਾਲ ਤੇ ਮੈਨੂੰ ਨਹੀਂ ਲੱਗਦਾ ਕੋਈ ਇਮੀਡੀਏਟ ਇਹੋ ਜਿਹੇ ਹਾਲਾਤ ਹੋਣ ਕਿ ਜੰਗ ਵਾਲੇ ਮਾਹੌਲ ਪੈਦਾ ਹੋ ਜਾਣ।
ਤੇ ਤੁਸੀਂ ਹਰ ਵਾਰ ਚਰਚਾ ਹੁੰਦੀ ਹੈਗੀ ਹੈ ਕਿ ਜਦੋਂ ਵੀ ਅਟੈਕ ਹੁੰਦਾ, ਟੈਰਰਿਸਟ ਆਉਂਦੇ ਨੇ, ਜਿਹੜੇ ਇਨਪੁਟ ਸਾਹਮਣੇ ਆਏ ਜਾਂ ਇਨਫੋਰਮੇਸ਼ਨ ਜਿਹੜੀ ਆਈ ਕਿ ਕਹਿੰਦੇ ਵੀ ਨਜ਼ਰ ਆ ਰਹੇ ਨੇ ਕਿ ਚਲੋ ਇਨਪੁਟ ਸੀ, ਲੇਕਿਨ ਕਿੱਥੇ ਅਟੈਕ ਹੋਣਾ ਇਹ ਪ੍ਰੋਪਰ ਇਨਪੁਟ ਨਹੀਂ ਸੀਗਾ। ਇੰਨਾ ਇਨਪੁਟ ਜ਼ਰੂਰ ਸੀਗਾ ਕਿ ਜਿਸ ਤਰੀਕੇ ਦੇ ਨਾਲ ਅਮਰਨਾਥ ਯਾਤਰਾ ਸਟਾਰਟ ਹੋਣੀ ਹੈਗੀ ਆ ਜਾਂ ਟੂਰਿਸਟ ਹੈਗੇ ਨੇ, ਉਹ ਨਿਸ਼ਾਨੇ ਤੇ ਹੈਗੇ ਨੇ। ਪਰ ਕੁਝ ਲੋਕਲਾਈਟ ਜਿਹੜੇ ਪਾਕਿਸਤਾਨ ਭੱਜ ਗਏ ਸੀ ਕੁਝ ਸਾਲ ਪਹਿਲਾਂ, ਉਹ ਉਹਨਾਂ ਦਾ ਨਾਮ ਨਾਲ ਸਾਹਮਣੇ ਆ ਰਿਹਾ ਵੀ ਟੈਰਰਿਸਟ ਦੇ ਨਾਲ ਉਹ ਸੀ, ਉਹਨਾਂ ਨੇ ਹੀ ਰੈਕੀ ਕਰਵਾਈ, ਫਿਰ ਉਹ ਪਲੇਸ ਜਿਹੜੀ ਹੈਗੀ ਹੈ ਲੱਭੀ ਤੇ ਉਹਨੂੰ ਹੀ ਉਹਨਾਂ ਨੇ ਨਿਸ਼ਾਨਾ ਬਣਾ ਕੇ ਉੱਥੇ ਇਹ ਅਟੈਕ ਕੀਤਾ। ਉਹ ਲੋਕਾਂ ਨਾਲ ਕੀ ਹੋਣਾ ਚਾਹੀਦਾ ਜਿਹੜੇ ਲੋਕਲਾਈਟ ਸਪੋਰਟ ਮਿਲ ਰਹੇ?
ਇਸ ਦੇਖੋ, ਇਹ ਕੁਝ ਸਾਲ ਪਹਿਲੋਂ ਜੰਮੂ ਰੀਜਨ ਦੇ ਵਿੱਚੋਂ ਮੇਰਾ ਖਿਆਲ ਉਦੋਂ ਲਿਸਟ ਵੀ ਇੱਕ ਜਾਰੀ ਹੋਈ ਸੀ, ਨੌਜਵਾਨ ਤਕਰੀਬਨ ਵੀਹ ਪੱਚੀ ਨੌਜਵਾਨ ਉਧਰ ਚਲੇ ਗਏ ਸੀ ਪਾਕਿਸਤਾਨ, ਉਹ ਸ਼ਾਮਲ ਹੋ ਗਏ ਇਹਨਾਂ ਗਤੀਵਿਧੀਆਂ 'ਚ। ਹੁਣ ਉਹ ਤੇ ਪਲੱਸ ਫਿਰ ਉਹਨਾਂ ਦਾ ਲਿੰਕ ਜਿਹੜਾ ਹੈਗਾ ਉਹ ਲੋਕਲ ਲਿੰਕ ਹੈਗੇ ਨੇ ਕਿ ਜਦੋਂ ਤੱਕ ਗਾਈਡੈਂਸ ਜਿਹੜੀ ਹੈ ਨਾ ਉੱਥੋਂ ਤੋਂ ਠੀਕ ਹੈ, ਉੱਥੋਂ ਦੇ ਦੋ ਚਾਰ ਬੰਦੇ ਇੱਕ ਆ ਸਕਦੇ ਨੇ, ਆਏ ਹੋਣਗੇ, ਆਏ ਵੀ ਨੇ, ਹੈਗੇ ਨੇ, ਮਗਰ ਇਹ ਕਹਿੰਦੇ ਸੀ ਓਵਰਗਰਾਊਂਡ ਵਰਕਰ ਜਿਹਨੂੰ ਕਹਿੰਦੇ ਨੇ ਉਹ ਖਤਮ ਹੋ ਗਿਆ, ਘੱਟ ਤੇ ਹੋਇਆ ਇਹ 'ਚ ਜਿੰਨੇ ਸੀਗੇ, ਪਰ ਹਾਲੇ ਵੀ ਜਿਹੜੇ ਉੱਥੋਂ ਟ੍ਰੇਨਿੰਗ ਲੈ ਕੇ ਫਿਰ ਖਿਸਕ ਆਏ ਨੇ ਉਹ ਹਾਲੇ ਵੀ ਇਹਨਾਂ ਦੇ ਸਮਰਥਨ ਦੇ ਵਿੱਚ ਨੇ, ਇਹਨਾਂ ਦੇ ਸੰਪਰਕ 'ਚ ਨੇ। ਤੇ ਉਹਨਾਂ ਦਾ ਤੇ ਦੇਖੋ ਹਾਲਤ ਇਹੋ ਹੀ ਹੈ, ਉਹਨਾਂ ਨੂੰ ਤੇ ਆਇਡੈਂਟੀਫਾਈ ਕੀਤਾ ਹੈ ਜੇ ਤੇ ਉਹਨਾਂ ਨੂੰ ਫੜਨਾ ਚਾਹੀਦਾ, ਉਹਨਾਂ ਦੇ ਉੱਤੇ ਕਾਬੂ ਉਹਨਾਂ ਨੂੰ ਕਰਨਾ ਚਾਹੀਦਾ, ਰੇਡ ਕਰਨੀ ਚਾਹੀਦੀ ਹੈ ਇਹਨਾਂ ਦੇ ਹਾਈਡ ਆਊਟ। ਉਹਦੇ ਵਿੱਚ ਸਮਾਏ ਹੋਏ ਨੇ, ਵਿੱਚੇ ਹੀ ਹੈਗੇ ਨੇ ਭਾਵੇਂ ਸੋ ਪਰ
ਕਿਉਂਕਿ ਮੈਂ ਮੈਂ ਜੀ ਮੈਂ ਸਵਾਲ ਇਸ ਕਰਕੇ ਕੀਤਾ ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਵੀ ਜੇਕਰ ਗੱਲ ਕਰੀਏ, ਡਰੋਨ ਦੇ ਰਾਹੀਂ ਗ੍ਰਨੇਡ ਆ ਰਹੇ ਨੇ, ਪਿੱਛੇ ਜੇ ਆਈਈਡੀ ਆਇਆ, ਆਰਡੀਐਕਸ ਆਇਆ, ਮਤਲਬ ਪੰਜਾਬ ਦਾ ਵੀ ਮਾਹੌਲ ਖਰਾਬ ਹੋ ਰਿਹਾ। ਗੈਂਗਸਟਰਾਂ ਦੇ ਆਈਐਸਆਈ ਦੇ ਨਾਲ ਲਿੰਕ ਹੈਗੇ ਨੇ, ਜਿਸ ਤਰੀਕੇ ਦੇ ਨਾਲ ਹਾਲ ਹੀ ਦੇ ਵਿੱਚ ਕਈ ਆਡੀਓ ਵੀ ਵਾਇਰਲ ਹੋਈਆਂ, ਕੁਝ ਚੈਟਸ ਵਾਇਰਲ ਹੋਈਆਂ, ਉੱਥੋਂ ਦੀ ਇਹ ਲੱਗ ਰਿਹਾ ਕਿ ਪੰਜਾਬ ਦਾ ਵੀ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਤੇ ਲੱਗੀਆਂ ਹੋਈਆਂ ਨੇ ਆਈਐਸਆਈ ਵਰਗੀਆਂ।
ਉਹ I S I ਦਾ ਇੱਕ ਇੱਕੋ ਇੱਕ ਏਮ ਹੈਗਾ ਕਿ ਮਾਹੌਲ ਖਰਾਬ ਕਰਨਾ, ਭਾਵੇਂ ਜੰਮੂ ਕਸ਼ਮੀਰ 'ਚ ਹੋਏ, ਪੰਜਾਬ 'ਚ ਹੋਏ ਜਾਂ ਬਾਕੀ ਸੂਬਿਆਂ 'ਚ ਹੋਏ, ਰਾਜਸਥਾਨ 'ਚ ਹੋਏ, ਕਿਤੇ ਵੀ ਹੋਏ, ਠੀਕ ਹੈ। ਕਿਉਂਕਿ ਹਮਲੇ ਤੇ ਇਹਨਾਂ ਨੇ ਛੱਬੀ ਗਿਆਰਾਂ ਤੇ ਉੱਥੇ ਮੁੰਬਈ ਤੱਕ ਕਰਤੇ ਸੀਗੇ, ਉਸ ਤੋਂ ਪਹਿਲਾਂ ਵੀ ਹੋਏ।
ਮੰਦਰਾਂ ਦੇ ਉੱਤੇ ਹੋਏ, ਇੱਥੇ ਵੀ ਤੇ ਪਹਿਲੋਂ ਦੋ ਹਜ਼ਾਰ ਚੌਵੀ 'ਚ ਦੇਖ ਲਓ, ਰਿਆਸੀ 'ਚ ਉਹ ਯਾਤਰੀ ਸਨ ਜੋ ਕਿ ਧਾਰਮਿਕ ਸਥਾਨ ਮੰਦਰਾਂ ਜਾ ਰਹੇ ਸਨ। ਦੋ ਹਜ਼ਾਰ ਬਾਈ 'ਚ ਵੀ ਜਿਹੜਾ ਕਿ ਯਾਤਰੀ ਬੱਸ 'ਚ ਸਨ, ਉਹ ਵੀ ਜਾ ਰਹੇ ਸਨ ਉੱਧਰ ਹੀ, ਮਾਤਾ ਵੈਸ਼ਨੋ ਦੇਵੀ ਜਾਏ ਜਾਂ ਕਹੀਂ ਮੰਦਰ ਜਾਏ। ਇਸ ਵਾਸਤੇ ਇਹ ਮਾਹੌਲ ਖਰਾਬ ਕਰਨ ਵਾਸਤੇ। ਮਗਰ ਇਹ ਸਾਰੀ ਜੋ ਹੈ, ਦੇਖੋ, ਇਹ ਖਬਰ ਜਬ ਤੱਕ ਉਹਨਾਂ ਨੂੰ ਨਹੀਂ ਪਹੁੰਚੇਗੀ, ਜਦੋਂ ਤੱਕ ਉਹ ਤੋਂ ਕਰ ਕੁਛ ਨਹੀਂ ਹੋ ਸਕਦਾ। ਪਲੈਨਿੰਗ ਬਹੁਤ ਜ਼ਰੂਰੀ ਹੈ ਔਰ ਰੈਕੀ ਇੱਦਾਂ ਕਿਸ ਇਲਾਕੇ 'ਤੇ ਜਿੱਥੇ ਕਿ ਜੇ ਭਗਦੜ ਮਚੇ, ਉਹ ਬਚ ਨਹੀਂ ਸਕਦੇ, ਕਿੱਥੇ ਇਲਾਕੇ 'ਚ, ਕਿਹੜੇ ਇਲਾਕੇ 'ਚ ਜਿਹੜੀ ਸਿਕਿਉਰਿਟੀ ਫੋਰਸ ਨੇ ਉਨਕਾ ਦਾ ਦਬਦਬਾ ਘੱਟ ਹੈਗਾ, ਕਿਹੜੇ ਇਲਾਕੇ 'ਚ ਇਹੋ ਜਿਹੇ ਜਿਹੜੀ ਪੁਲਿਸ ਪੈਰਾਮਿਲਟਰੀ ਜਿਹੜੀ ਉਹਨਾਂ ਦਾ ਸਮਰਥਨ ਕਰਦੀ ਹੈ, ਉਹ ਵੀ ਹੈਗੇ ਨੇ ਵਿੱਚੇ ਵਿੱਚ ਹੈਗੇ ਨੇ। ਵਾਈਟ ਪੇਪਰ ਇਸ਼ੂ ਕਰਾਓ, ਹਾਂ, ਪਤਾ ਚੱਲ ਜਾਏਗਾ ਜਿਹੜੇ ਕਿ ਪਾਕਿਸਤਾਨ ਪੁਲਿਸ ਦੇ ਹੈਗੇ ਨੇ ਜਾਂ ਕਿ ਬਾਕੀ ਉਹਦੇ ਵਿੱਚ ਉਹ ਸ਼ਾਮਲ ਨੇ, ਵਿੱਚ ਜਿਹੜੇ ਕਿ ਸ਼ਾਮਲ ਨੇ, ਹਾਲੇ ਕਿ ਉਹਨਾਂ ਦੇ ਖਿਲਾਫ ਵੀ ਕਈ ਉੱਥੇ ਦੇਖੋ, ਇੱਕ ਫੌਜੀ ਛੁੱਟੀ ਆਇਆ, ਲੈਫਟੀਨੈਂਟ ਕੈਪਟਨ ਸੀਗਾ, ਉਹਦੇ ਵੀ ਹੱਤਿਆ ਕਰ ਦਿੱਤੀ ਗਈ। तो ये जो लोकल हैं, जो कि सपोर्ट करते हैं, जो कि देखिए, इसमें कोई शक नहीं है कि ਅੱਤ ਦੀ ਗਰੀਬੀ ਰਹੀ ਹੈ ਪਹਿਲੇ ਜੰਮੂ ਕਸ਼ਮੀਰ 'ਚ ਵੀ, ਕਸ਼ਮੀਰ 'ਚ ਫੰਡ बहुत आते रहे हैं। मेरे को मालूम है कि मैंने उस समय सन सिक्सटी एट से लेकर सेवेंटी थ्री तक मैं उस इलाके में था एज ए कैप्टन मेजर, लड़ाई भी उधर लड़ी। हमने जाके देखा तो गांव के अंदर वो बता रहे थे ਕੀੜਿਆਂ ਵਾਲਾ ਰਾਸ਼ਨ ਜਿਹੜਾ ਉੱਥੇ ਪਹੁੰਚਦਾ ਸੀਗਾ ਤੇ ਕੌਣ ਖਾਂਦਾ ਸੀ, ਕਿੱਥੇ ਜਾਂਦਾ ਸੀ ਸਾਰਾ। ਇਹ ਨੇਤਾ ਲੋਕ ਸੀਗੇ, ਇਹ ਇਹ ਸਾਰਾ ਉੱਪਰ ਸੇ ਉਹ ਕਹਿੰਦੇ ਸੀਗੇ। ਇਸ ਵਾਸਤੇ ਜਦੋਂ ਇਸ ਕਿਸਮ ਦੇ ਹਾਲਾਤ ਹੋਣ ਤੇ ਨੌਜਵਾਨਾਂ ਦੀ ਕੋਈ ਪੁੱਛਗਿੱਛ ਨਾ ਹੋਏ, ਉਹਨਾਂ ਨੂੰ ਕੋਈ ਰੁਜ਼ਗਾਰ ਨਾ ਮਿਲੇ, ਉਹਨਾਂ ਦੀ ਦੇਖਭਾਲ ਨਾ ਹੋਏ, ਤਾਂ ਫਿਰ ਅੱਤਵਾਦ ਤੇ ਜਨਮ ਲੈਂਦਾ ਹੀ ਹੈ। ਮਗਰ ਅਭੀ ਹੁਣ ਇਸ ਹਾਲਾਤ ਦੇ ਵਿੱਚ ਇਹ ਜ਼ਰੂਰੀ ਹੈਗਾ ਕਿ ਆਇਡੈਂਟੀਫਾਈ करें ਹਾਈਡ ਆਊਟਸ। ऐसा है नहीं है, सारा इलाका देखा हुआ हमने कि फुट उस समय के भाई जो कि हाइड आउट हैं, जंगल हैं, मार के चले जाती हैं। रजौरी, पुंछ, कई दफ़ा मैं सैकड़े टाइम मेरा ब्रिगेड हेडक्वार्टर रजौरी था, फिर मैं डिप्टी कमांडर रहा उधर, जंगल में निकल जाते हैं। पर ये पता है, इनको पता है, मैं समझता हूँ पुलिस वालों को ठिकाने कौन है, उनको जो आइडेंटिफाई उनके ऊपर आ, मेरा ख्याल है कि जब तक ये कार्रवाई लोकल के ऊपर नहीं होती, ये काम नहीं होगा। ਲੋਕਲ ਜਿਹੜੇ ਕਿ ਸਮਰਥਨ ਦੇ ਰਹੇ, ਜੋ ਕਿ ਸਪੋਰਟ ਕਰਨੇ, ਇਹਨਾਂ ਦੀ ਸਪੋਰਟ ਤੋਂ ਬਗੈਰ ਤੇ ਕੋਈ ਕਾਮਯਾਬੀ ਹੋ ਹੀ ਨਹੀਂ ਸਕਦੀ, ਕੋਈ ਵੀ ਹਮਲਾ। ਦੇਖੋ, ਹਮੇਂ ਸਪੋਰਟ ਮਿਲੀ ਲੋਕਲ ਦੀ, ਬੰਗਲਾਦੇਸ਼ ਲਿਬਰੇਟ ਕਰਵਾਇਆ।
ਨੌਜਵਾਨ ਸਪੋਰਟ ਭਾਵੇਂ ਮੁਕਤੀ ਬਾਹਿਨੀ ਜੋ ਕਿ ਹਮਨੇ ਟ੍ਰੇਨ ਕੀ। ਇਸ ਵਾਸਤੇ ਇਹ ਇੱਥੇ ਕਾਮਯਾਬੀ ਨਹੀਂ ਹੋ ਰਹੀ ਕਿਉਂਕਿ ਸਾਡੀਆਂ ਸੁਰੱਖਿਆ ਫੋਰਸਸ ਬੜੀਆਂ ਸਟਰੋਂਗ ਨੇ। ਹੁਣ ਇੱਥੇ ਲੋੜ ਹੈਗੀ ਹੈ ਕਿ ਫੌਜ ਨੂੰ ਥੋੜ੍ਹਾ ਰਿਲੀਵ ਕੀਤਾ ਜਾਏ। ਫੌਜ ਬਾਰਡਰ ਵੱਲ ਤੇ ਲੱਗੀ ਆ ਹਾਲੇ ਵੀ, ਪਰ ਬਹੁਤ ਜ਼ਿਆਦਾ, ਕਿਉਂਕਿ ਆਪ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ ਤੇ ਪੰਜਾਬ ਦੇ ਵਿੱਚ ਵੀ ਕਿਉਂਕਿ ਜੋ ਨਸ਼ੇ ਮੰਗਵਾਉਣ ਵਾਲੇ ਨੇ ਜਾਂ ਬਾਕੀ, ਉਹ ਵੀ ਤੇ ਇੱਥੋਂ ਦੇ ਨੇ ਜਿਨ੍ਹਾਂ ਦੇ ਕੋਲ ਲਿਆ ਕੇ ਸੁੱਟਦੇ ਨੇ। ਆਪਣੇ ਬਾਰਡਰ ਡਿਸਟ੍ਰਿਕਟ ਜਿੰਨੇ ਵੀ ਨੇ, ਉਹਨਾਂ ਦਾ ਸੰਪਰਕ ਹੈ ਨਾ। ਦਾਰੋਮਦਾਰ ਬਿਜ਼ਨਸ ਚੱਲਦਾ ਸੀ, ਹੁਣ ਤੇ ਲੱਗੇ ਨੇ ਕੁਝ ਕਾਰਵਾਈ ਕਰਨ ਇਹਨਾਂ ਨੂੰ ਕ- ਪਕੜਨ ਦਾ। ਅਸੀਂ ਤਾਂ ਬੜੇ ਚਿਰ ਤੋਂ ਜ਼ੋਰ ਲਾਉਂਦੇ ਰਹੇ ਹਾਂ ਕਿ ਇੱਥੇ ਸਿੰਥੈਟਿਕ ਨਸ਼ੇ ਵੀ ਬਣਦੇ ਨੇ ਤੇ ਵੱਡੇ ਵੱਡੇ ਲੋਕ ਜਦੋਂ ਵਿੱਚ ਇਨਵੋਲਵ ਹੋਣਗੇ, ਉਹਨਾਂ ਨੂੰ ਪਕੜਿਆ ਜਾਏਗਾ। ਛੋਟੀਆਂ ਮੱਛੀਆਂ ਤੇ ਠੀਕ ਹੈ ਫੜ ਲੈਂਦੇ ਨੇ, ਉਹ ਤੇ ਨਿਕਲ ਜਾਂਦੀਆਂ ਨੇ। ਛੋਟੀਆਂ ਮੱਛੀਆਂ ਨੂੰ ਕਾਬੂ ਆ ਜਾਂਦੇ, ਮਗਰਮੱਛ ਜਿਹੜੇ ਨੇ ਉਹ ਨਹੀਂ ਕਾਬੂ ਕਰਦੇ, ਉਹ ਨਹੀਂ ਨਿਕਲਦੇ, ਉਹਨਾਂ ਨੂੰ ਨਹੀਂ ਫੜਦੇ। ਹੁਣ ਹੋ ਰਹੀ ਹੈ ਕਾਰਵਾਈ, ਕੁਝ ਅੱਛੀ ਗੱਲ ਹੈ। ਇਸ ਵਾਸਤੇ ਲਿੰਕ ਤੇ ਹੈਗੇ ਨੇ ਔਰ ਜੰਮੂ ਕਸ਼ਮੀਰ ਪੰਜਾਬ ਦੇ ਨਾਲ ਜੁੜਿਆ ਹੈ, ਠੀਕ ਹੈ। ਤੇ ਪਹਿਲੋਂ ਵੀ ਪਠਾਨਕੋਟ ਤੇ ਹਮਲਾ ਹੋਇਆ, ਠੀਕ ਹੈ, ਦੀਨਾਨਗਰ, ਗੁਰਦਾਸਪੁਰ ਤੋਂ। ਇਹ ਸਾਰਾ ਕੁਝ ਜੋ ਕੁਝ ਹੈ, ਇਹ ਬਹੁਤ ਵੱਡੀ ਸਾਜ਼ਿਸ਼ ਹੈ ਅੰਤਰਗਤ। ਇਹ ਉਹ ਦੇਖੋ, ਜਿਹੜਾ ਪਠਾਨਕੋਟ ਹੈ ਉਹ ਸਾਡੀਆਂ ਤਿੰਨ ਸੂਬਿਆਂ ਜੰਮੂ ਕਸ਼ਮੀਰ, ਹਿਮਾਚਲ, ਪੰਜਾਬ ਨਾਲ ਲੱਗਦਾ ਇਲਾਕਾ, ਜਿੱਥੇ ਕਿ ਉਹਨਾਂ ਨੇ ਇਹ ਕੁਝ ਕੰਮ ਤੇ ਇਹ ਬਖਸ਼ਦੇ ਕਿਸੇ ਨੂੰ ਨਹੀਂ ਤੇ ਇਹਨਾਂ ਨੂੰ ਵੀ ਬਖਸ਼ਿਆ ਜਾਣਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਰਿਟਾਇਰਡ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਨਿਰਦੋਸ਼ ਬੇਕਸੂਰ ਲੋਕਾਂ ਨੂੰ ਮਾਰਿਆ, ਕਤਲੇਆਮ ਕੀਤਾ, ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਹਾਲਾਂਕਿ ਭਾਰਤੀ ਸਰਕਾਰ ਇੱਕ ਕੂਟਨੀਤਿਕ ਤਰੀਕੇ ਦੇ ਨਾਲ ਚਾਲ ਤਾਂ ਚੱਲ ਚੁੱਕਿਆ, ਤਾਂ ਹੁਣ ਵੇਖਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲੇਗਾ ਕਿ ਭਾਰਤ ਹੋਰ ਕਿਹੜੇ ਵੱਡੇ ਸਟੈਪ ਪਾਕਿਸਤਾਨ ਦੇ ਖਿਲਾਫ ਚੁੱਕਦੀ ਹੈ, ਕਿ ਕੋਈ ਵੱਡੀ ਸਰਜੀਕਲ ਸਟ੍ਰਾਈਕ ਹੋਵੇਗੀ। ਹਾਲਾਂਕਿ ਆਪਰੇਸ਼ਨ ਜਿਹੜੇ ਹੈਗੇ ਨੇ ਉਹ ਕਾਊਂਟਰ ਆਪਰੇਸ਼ਨ ਫੌਜੀਆਂ ਵੱਲੋਂ ਚਲਾਇਆ ਜਾ ਰਿਹਾ ਹੈਗਾ, ਪਰ ਦੇਸ਼ ਦਾ ਹਰ ਇੱਕ ਨਾਗਰਿਕ ਇਹੀ ਮੰਗ ਕਰ ਰਿਹਾ ਹੈ ਤੇ ਜਿਨ੍ਹਾਂ ਦੇ ਘਰਦਿਆਂ ਦੀ ਜਾਨਾਂ ਗਈਆਂ ਨੇ, ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉਹਨਾਂ ਅੱਤਵਾਦੀਆਂ ਦੇ ਸਿਰ ਮੰਗ ਰਹੇ ਨੇ, ਯਾਨੀ ਕਿ ਸਰਕਾਰ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਇਹਨਾਂ ਅੱਤਵਾਦੀਆਂ ਦਾ ਸਾਥ ਦੇਣ ਵਾਲਿਆਂ ਦਾ ਤੇ ਅੱਤਵਾਦੀਆਂ ਨੂੰ ਜੜ੍ਹ ਤੋਂ ਖਤਮ ਕਰ ਦੇਣਾ ਚਾਹੀਦਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।